ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ, ਲੈ ਕੇ ਆਏ GLASS ਸਿਲਕ ਦੇ ਵਿੱਚ ਤੇ DIAMOND ਸਿਲਕ ਦੇ ਵਿੱਚ ਪੀਸ ਰਹਿਣਗੇ। DIAMOND CRUSH ਦੇ ਵਿੱਚ ਰਹਿਣ ਵਾਲੇ ਆ ਜੀ ਤੇ GLASS ਸਿਲਕ ਦੇ ਵਿੱਚ ਰਹਿਣ ਵਾਲੇ ਆ। ਠੀਕ ਹੈ ਜੀ, ਆਫਰ ਦੇ ਵਿੱਚ ਦੇ ਰਹੇ ਹਾਂ। ਅੱਜ ਵਾਲੇ ਪੀਸ ਵੀ ਆਫਰ ਦੇ ਵਿੱਚ ਰਹਿਣਗੇ। ਜੋ GLASS ਸਿਲਕ ਦਾ ਪੀਸ ਹੈ ਜੀ, ਉਹਦੀ ਪ੍ਰਾਈਸ ਸੇਮ ਉਹੀ ਰਹਿਣੀ ਹੈ, 175 ਰੁਪਏ ਦਾ ਪਰ ਪੀਸ। ਕੱਟ ਰਹਿਣੀ ਹੈ ਜੀ 100, ਸੌਰੀ, ਕੱਟ ਜਿਹੜੀ ਰਹਿਣੀ ਹੈ ਜੀ 4 ਮੀਟਰ ਤੋਂ ਲੈ ਕੇ 4.5 ਤੱਕ ਦੀ ਕੱਟ ਹੋ ਸਕਦੀ ਹੈ। ਠੀਕ ਹੈ ਜੀ, ਅਸੀਂ ਇਹ ਨਹੀਂ ਕਹਿੰਦੇ ਵੀ 4.5 ਦੇ ਸਾਰੇ ਪੀਸ ਹੋਣਗੇ। ਠੀਕ ਹੈ ਜੀ, 4 ਦੀ ਕੱਟ ਵੀ ਹੈ ਤੇ 4.5 ਦੀ ਕੱਟ ਵੀ ਹੈ। ਠੀਕ ਹੈ ਜੀ, 4.5 ਤੱਕ ਕੱਟ ਰਹੂਗੀ। ਤੇ ਪੀਸ ਰਹਿਣਗੇ ਜੀ ਜੋ ਇਹ ਵਾਲੇ ਰਹਿਣਗੇ, DIAMOND CRUSH ਦੇ ਵਿੱਚ ਪੀਸ ਰਹਿਣ ਵਾਲੇ, ਇਹਨਾਂ ਦੀ ਪ੍ਰਾਈਸ ਰਹੂਗੀ 200 ਰੁਪਏ ਦਾ ਪਰ ਪੀਸ। ਠੀਕ ਹੈ ਜੀ, ਤੇ ਜੋ ਆਹ ਵਾਲਾ ਪੀਸ ਰਹਿਣਾ, GLASS ਸਿਲਕ ਦਾ ਪੀਸ ਰਹਿਣਾ ਜੀ, ਇਹ ਪੈਣਾ ਤੁਹਾਨੂੰ 175 ਰੁਪਏ ਦਾ ਪੀਸ ਜੀ। ਠੀਕ ਹੈ ਜੀ, 175 ਰੁਪਏ ਦਾ ਪੀਸ ਪਊਗਾ। ਲਓ ਜੀ, ਤੁਹਾਨੂੰ ਸਾਰੇ ਕਲਰ ਚੈੱਕ ਕਰਵਾ ਦਿੰਦੀ ਹਾਂ। ਅੱਜ ਦੇ ਪੀਸ ਵੀ ਆਫਰ 'ਚ ਰਹਿਣੇ ਆ ਜੀ, ਆਫਰ ਵਿੱਚ ਰਹਿਣ ਵਾਲੇ ਆ। ਕਲਰ ਚੈੱਕ ਕਰੋ ਜੀ। ਲਓ ਜੀ, ਇਹ DIAMOND ਸਿਲਕ ਦਾ ਨਜ਼ਦੀਕ ਤੋਂ ਤੁਹਾਨੂੰ ਸਟੱਫ ਚੈੱਕ ਕਰਵਾ ਦਿੰਦੀ ਆ। ਚੈੱਕ ਕਰੋ ਜੀ। ਲਓ ਜੀ, ਐਦਾਂ ਚੈੱਕ ਕਰ ਸਕਦੇ ਤੁਸੀਂ ਕਿੱਦਾਂ ਦਾ ਸਟੱਫ ਰਹਿਣ ਵਾਲਾ। ਠੀਕ ਹੈ ਜੀ, DIAMOND CRUSH ਹੈ ਜੀ ਇਹ। ਠੀਕ ਹੈ ਜੀ, ਕ੍ਰਸ਼ ਹੈ। ਲਓ ਜੀ, ਦੇਖ ਸਕਦੇ ਹੋ ਕਿੱਦਾਂ ਦਾ ਸਟੱਫ ਰਹਿਣਾ ਇਹ। ਐਦਾਂ ਦਾ ਸਟੱਫ ਰਹੂਗਾ ਜੀ, DIAMOND CRUSH ਹੈ ਇਹ। ਤੇ ਕਾਫੀ ਇਹਦੇ ਉੱਪਰ ਜੋ ਸੂਟ ਰੈਡੀ ਕੀਤੇ ਜਾਂਦੇ ਆ, ਹੈਂਡ ਵਰਕ ਵਾਲੇ ਸੂਟ ਰੈਡੀ ਕੀਤੇ ਜਾਂਦੇ ਆ ਜੀ, ਕਾਫੀ ਕੋਸਟਲੀ ਸੂਟ ਰੈਡੀ ਕੀਤੇ ਜਾਂਦੇ। ਕਲਰ ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਪਿੰਕ ਨਹੀਂ ਹੈਗਾ ਜੀ, ਇਹ ਪਿਆਜੀ ਜਿਹੇ ਕਲਰ ਚ ਆਊਗਾ। ਠੀਕ ਹੈ ਜੀ, ਕਾਪਰ ਕਲਰ ਦੇ ਦੋ ਪੀਸ ਆਉਣਗੇ। ਲਓ ਜੀ, ਕਾਪਰ ਕਲਰ ਦੇ ਦੋ ਪੀਸ ਆਣੇ ਆ। ਹਾਂਜੀ, ਇਹ ਵਾਲਾ ਡਾਰਕ ਗ੍ਰੀਨ ਕਲਰ ਆਊਗਾ ਜੀ। ਦੇਖੋ, ਡਾਰਕ ਗ੍ਰੀਨ ਕਲਰ ਹੈ ਨਾ, ਮਹਿੰਦੀ ਕਲਰ ਜਾਂ ਆਪਾਂ ਜਿਹਨੂੰ ਕਹਿ ਸਕਦੇ ਆ। ਇਹ ਵਾਈਨ ਕਲਰ ਦੇ ਵਿੱਚ ਹੈ ਜੀ। ਦੇਖੋ ਜੀ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ ਕ੍ਰਸ਼ ਦੇ ਵਿੱਚ। ਲਓ ਜੀ, ਇਹ ਵਾਲਾ ਆਉਣਾ ਬਲੂ ਕਲਰ, ਜੋ ਸੇਮ ਵੀਡੀਓ ਚ ਆ ਰਿਹਾ ਨਾ, ਸੇਮ ਉਹੀ ਕਲਰ ਹੈ ਜੀ। ਇਹ ਬਲੂ ਜਿਹੇ ਕਲਰ ਦੇ ਆਉਣਗੇ ਦੋ ਪੀਸ। ਠੀਕ ਹੈ ਜੀ, ਇਹ ਗ੍ਰੇ ਕਲਰ ਹੈ। ਠੀਕ ਹੈ ਜੀ, ਇਹ ਗ੍ਰੇ ਕਲਰ ਹੈ। ਲਓ ਚੈੱਕ ਕਰੋ ਜੀ, ਗ੍ਰੇ ਕਲਰ ਹੈ, ਕ੍ਰਸ਼ ਸਟੱਫ ਰਹੂਗਾ ਜੀ, ਇਹ ਗ੍ਰੇ ਆਊਗਾ ਜੀ। ਇਹ ਆਊਗਾ ਨਿਓਨ ਮਹਿੰਦੀ ਕਲਰ, ਨਿਓਨ ਮਹਿੰਦੀ ਕਲਰ ਆਊਗਾ ਜੀ, ਇਹ ਨਿਓਨ ਮਹਿੰਦੀ ਕਲਰ ਆਊਗਾ। ਠੀਕ ਹੈ, ਗ੍ਰੇ ਕਲਰ ਦੇ ਇੱਕ ਹੋਰ ਪੀਸ ਮਿਲੂਗਾ, ਦੋ ਪੀਸ ਲੈ ਸਕਦੇ ਹੋ ਗ੍ਰੇ ਕਲਰ ਦੇ। ਨਿਓਨ ਮਹਿੰਦੀ ਦੇ ਤੁਸੀਂ ਲੈ ਸਕਦੇ ਹੋ। ਲਓ ਜੀ, ਚਾਰ ਪੰਜ ਪੀਸ ਨਿਓਨ ਮਹਿੰਦੀ ਦੇ ਰਹਿਣਗੇ ਜੀ। ਠੀਕ ਹੈ ਜੀ, ਨਿਓਨ ਮਹਿੰਦੀ ਦੇ ਪੀਸ ਰਹਿਣਗੇ ਚਾਰ ਪੰਜ। ਤੇ ਇਹ ਆਊਗਾ ਜੀ ਕਾਪਰ ਕਲਰ ਦੇ ਵਿੱਚ। ਲਓ ਜੀ, ਇਹ ਕਾਪਰ ਕਲਰ ਦਾ ਪੀਸ ਹੈ, ਪੀਸ ਦੀ ਪ੍ਰਾਈਸ ਰਹਿਣੀ ਹੈ 200 ਰੁਪਏ। ਤੇ ਇਹ ਆਊਗਾ ਜੀ ਪੀਚ ਕਲਰ ਦੇ ਵਿੱਚ। ਲਓ, ਪੀਚ ਕਲਰ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਪੀਚ ਕਲਰ ਦੇ ਵਿੱਚ ਆਉਣਾ, ਕ੍ਰਸ਼ ਦੇ ਰਹਿਣਗੇ ਪੀਸ। ਲਓ ਜੀ, ਇਹ ਨਿਓਨ ਮਹਿੰਦੀ ਚ ਆਉਣਾ। ਇਹ ਆਊਗਾ ਜੀ ਸਕਾਈ ਬਲੂ ਦੇ ਕਲਰ ਵਿੱਚ। ਠੀਕ ਹੈ ਜੀ, ਪਾਊਡਰ ਬਲੂ ਕਲਰ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ। ਠੀਕ ਹੈ, ਇਹ ਵਾਲਾ ਰਹੂਗਾ ਜੀ ਬਲੈਕ ਦੇ ਵਿੱਚ। ਲਓ, ਬਲੈਕ ਦੇ ਵਿੱਚ ਰਹੂਗਾ। ਇਹ ਪੀਚ ਕਲਰ ਦੇ ਵਿੱਚ ਰਹੂਗਾ ਜੀ, ਪੀਚ ਕਲਰ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ 200 ਰੁਪਏ। ਅੱਜ ਰਹਿਣੇ ਪੀਸ ਆਫਰ ਦੇ ਵਿੱਚ। ਇਹ ਵੀ ਪਾਊਡਰ ਬਲੂ ਕਲਰ ਹੈ ਜੀ। ਠੀਕ ਹੈ ਜੀ, ਪਾਊਡਰ ਬਲੂ ਕਲਰ ਦੇ ਵਿੱਚ ਰਹਿਣੇ ਆ, ਕ੍ਰਸ਼ ਵਿੱਚ ਰਹਿਣੇ ਪੀਸ ਜੀ। ਇਹ ਦੋ ਪੀਸ ਲੈਣੇ ਜੀ ਪਿਸਤਾ ਕਲਰ ਦੇ ਵਿੱਚ।
ਠੀਕ ਹੈ ਜੀ, ਦੋ ਪੀਸ ਰਹਿਣਗੇ ਪਿਸਤਾ ਦੇ ਵਿੱਚ। ਲਓ, ਚੈੱਕ ਕਰ ਲਓ ਜੀ, ਥੋੜਾ ਜਿਹਾ ਲਾਈਟ ਪਿਸਤਾ ਆ ਰਿਹਾ ਵੀਡੀਓ ਦੇ ਵਿੱਚ, ਪਰ ਲਾਈਟ ਪਿਸਤਾ ਨਹੀਂ ਹੈ, ਕ੍ਰਸ਼ ਦੇ ਪੀਸ ਹੈ ਇਹ। ਠੀਕ ਹੈ ਜੀ, ਇਹ ਵੀ ਬਾਰਡਰ, ਠੀਕ ਹੈ ਜੀ, ਇਹ ਵੀ ਬਲੂ ਕਲਰ ਆਊਗਾ ਜੀ, ਬਾਰਡਰ ਬਲੂ ਕਲਰ ਆਊਗਾ। ਚੈੱਕ ਕਰੋ, ਦੋ ਪੀਸ ਇਹਦੇ ਲਵਾਂਗੇ। ਇਹ ਆਊਗਾ ਜੀ ਥੋੜਾ ਜਿਹਾ ਫਰੋਜ਼ੀ ਕਲਰ ਦੇ ਵਿੱਚ। ਠੀਕ ਹੈ ਜੀ, ਇਹ ਫਰੋਜ਼ੀ ਕਲਰ ਦੇ ਵਿੱਚ ਆਊਗਾ ਜੀ। ਇਹ ਫਿਰ ਕਾਪਰ ਕਲਰ ਦੇ ਵਿੱਚ ਆ ਗਏ ਜੀ। ਲਓ ਜੀ, ਕਾਪਰ ਕਲਰ ਦੇ ਵਿੱਚ ਆ ਗਏ ਪੀਸ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਲੂ ਜਿਹਾ ਕਲਰ, ਮੋਰ ਪੰਖੀਆ ਜਿਹਾ ਕਲਰ ਆ ਗਿਆ ਜੀ। ਇਹ ਵੀ ਦੋ ਪੀਸ ਤੁਹਾਨੂੰ ਮਿਲ ਜਾਣੇ ਆ। ਅਗਲੇ ਪੀਸ ਚੈੱਕ ਕਰੋ ਜੀ, ਇਹ ਵਾਲੇ ਪੀਸ ਜਿਹੜੇ ਰਹਿਣਗੇ ਜੀ, ਇਹ ਰਹਿਣਗੇ GLASS ਸਿਲਕ ਦੇ ਵਿੱਚ। ਚੈੱਕ ਕਰੋ ਜੀ। ਠੀਕ ਹੈ ਜੀ, ਸਕਾਈ ਬਲੂ ਜਿਹਾ ਕਲਰ ਆਊਗਾ। ਲਓ, ਚੈੱਕ ਕਰੋ, ਵਾਈਟ ਦੇ ਦੋ ਪੀਸ ਮਿਲ ਜਾਣੇ ਤੁਹਾਨੂੰ। ਵਾਈਟ ਪੀਸ ਹੈ, ਇੱਕ ਵਾਈਟ ਦਾ ਪੀਸ ਇਹ ਵਾਲਾ, ਇਹ ਮੋਰ ਪੰਖੀਆਂ ਦੇ ਵਿੱਚ ਮਿਲਣਗੇ ਜੀ। ਲਓ, ਇਹਦੀ ਪ੍ਰਾਈਸ ਰਹਿਣੀ ਹੈ 175 ਰੁਪਏ। ਪੀਸ ਦੀ ਪ੍ਰਾਈਸ ਰਹਿਣੀ ਹੈ, ਕੱਟ ਰਹਿਣੀ ਹੈ 4 ਪਲੱਸ, 4 ਵੀ ਹੋ ਸਕਦੀ ਹੈ, 4, 4.5 ਵੀ ਹੋ ਸਕਦੀ ਹੈ। ਦੋ ਪੀਸ ਮੋਰ ਪੰਖੀਆਂ ਦੇ, ਇਹ ਪੀਚ ਕਲਰ ਦੇ ਵਿੱਚ ਲੈ ਸਕਦੇ ਹੋ। ਇਹ ਵੀ ਤੁਸੀਂ ਥੋੜਾ ਜਿਹਾ ਸਕਾਈ ਬਲੂ ਦੇ ਦੋ ਪੀਸ ਲੈ ਸਕਦੇ ਹੋ। ਪਹਿਲਾਂ ਵੀ ਇੱਕ ਪੀਸ ਦਿਖਾਤਾ ਜੀ ਤੁਹਾਨੂੰ ਸਕਾਈ ਬਲੂ ਦਾ। ਇਹ ਵਾਈਟ ਦੇ ਵਿੱਚ ਲੈ ਸਕਦੇ ਹੋ। ਲਓ ਜੀ, ਇਹ ਵਾਈਟ ਦੇ ਵਿੱਚ ਆਊਗਾ। ਠੀਕ ਹੈ ਜੀ, ਵਾਈਟ ਵਿੱਚ ਨਿਓਨ ਮਹਿੰਦੀ ਵਿੱਚ ਆ ਜਾਊਗਾ ਜੀ, ਨਿਓਨ ਮਹਿੰਦੀ ਚ ਆ ਜਾਊਗਾ। ਪਿੰਕ ਪੀਚ ਕਲਰ ਆ ਜਾਊਗਾ ਜੀ। ਇਹ ਆਊਗਾ ਜੀ ਥੋੜਾ ਜਿਹਾ ਕਾਪਰ ਜਿਹਾ ਕਲਰ ਆਊਗਾ, ਥੋੜਾ ਲਾਈਟ ਕਾਪਰ ਜਿਹਾ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਵੀ ਪੀਚ ਕਲਰ ਦੇ ਵਿੱਚ ਆ ਜਾਊਗਾ ਜੀ। ਇਹ ਲਾਈਟ ਫਰੋਜ਼ੀ ਕਲਰ, ਇਹ ਸੇਮ ਦੋ ਪੀਸ ਮਿਲਣਗੇ ਜੀ ਤੁਹਾਨੂੰ। ਜਿਹੜਾ ਪਹਿਲਾਂ ਪੀਸ ਦਿਖਾਤਾ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਇਹ ਵਾਈਨ ਦੇ ਵਿੱਚ ਆਊਗਾ ਜੀ, ਵਾਈਨ ਦੇ ਵਿੱਚ ਆ ਗਿਆ। ਇਹ ਕਾਪਰ ਕਲਰ ਚ ਆ ਗਿਆ ਜੀ, ਚੈੱਕ ਕਰੋ, ਕਾਪਰ ਕਲਰ ਵਿੱਚ ਆਊਗਾ। ਇਹ ਨਿਓਨ ਮਹਿੰਦੀ ਚ ਆ ਗਿਆ ਜੀ, ਨਿਓਨ ਮਹਿੰਦੀ ਆ ਗਿਆ, ਪਿਸਤਾ ਆ ਗਿਆ ਜੀ। ਠੀਕ ਹੈ, ਪਿਸਤਾ ਆ ਗਿਆ, ਲਾਈਟ ਲਵੰਡਰ ਕਲਰ ਚ ਆਊਗਾ ਜੀ। ਕੱਟ ਰਹੂਗੀ 4 ਤੋਂ ਪਲੱਸ ਰਹਿ ਸਕਦੀ, 4 ਵੀ ਰਹਿ ਸਕਦੀ, 4 ਤੋਂ ਪਲੱਸ ਵੀ। 175 ਰੁਪਏ ਦਾ ਪੀਸ ਪੈਣਾ ਜੀ ਤੁਹਾਨੂੰ ਇਹ ਵਾਲਾ। ਠੀਕ ਹੈ ਜੀ, ਇਹ ਵਾਲਾ ਪਿਆਜੀ ਜਿਹਾ ਕਲਰ ਆਊਗਾ ਜੀ। ਠੀਕ ਹੈ ਜੀ, ਪਿਆਜੀ ਕਲਰ ਆ ਗਿਆ। ਇਹ ਫਿਰ ਨਿਓਨ ਮਹਿੰਦੀ ਆ ਗਿਆ ਜੀ, ਪਿਸਤਾ ਕਲਰ ਆ ਗਿਆ, ਪਿਸਤਾ ਦੇ ਦੋ ਲੈ ਸਕਦੇ ਹੋ। ਲਓ ਜੀ, ਇਹ ਫਿਰ ਆ ਗਿਆ ਬਹੁਤ ਹੀ ਪਿਆਰਾ ਜਿਹਾ ਕਲਰ, ਵਾਈਟ ਦੇ ਪੀਸ ਲੈ ਸਕਦੇ ਹੋ, ਵਾਈਟ ਹੈ ਇਹ। ਇਹ ਪਿੰਕ ਪੀਸ, ਪਿੰਕ ਰਹੂਗਾ ਜੀ, ਪਿੰਕ ਕਲਰ ਦੇ ਵਿੱਚ ਰਹੂਗਾ। ਇਹ ਵਾਲੇ ਪੀਸ ਚੈੱਕ ਕਰ ਲਓ ਜੀ। ਲਓ, ਇਹ ਵੀ ਤੁਹਾਨੂੰ ਦੋ ਤਿੰਨ ਪੀਸ ਮਿਲ ਜਾਣੇ ਇਹ ਵਾਲੇ ਕਲਰ ਦੇ, ਪਿੰਕ ਪੀਚ ਦੇ ਤੇ ਇਹ ਵਾਲੇ ਕਲਰ ਦੇ। ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਸਕਿਨ ਬੇਸ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਸਕਿਨ ਬੇਸ ਦੇ ਵਿੱਚ ਆਣਾ। ਇਹ ਆਫ ਵਾਈਟ ਦੇ ਦੋ ਪੀਸ ਹੈ ਜੀ, ਆਫ ਵਾਈਟ ਦੇ। ਠੀਕ ਹੈ ਜੀ, ਸੀ ਗ੍ਰੀਨ ਦਾ ਜੀ। ਇੱਕ ਜਿਨ੍ਹਾਂ ਦਾ 4 ਮੀਟਰ ਦੇ ਵਿੱਚ ਸੂਟ ਬਣ ਜਾਂਦਾ ਜੀ, ਉਹ ਤੁਸੀਂ ਇੱਕ ਪੀਸ ਵੀ ਲੈ ਸਕਦੇ ਹੋ। ਇਹ ਪਿਆਜੀ ਜਿਹੇ ਕਲਰ ਚ ਆਊਗਾ ਜੀ। ਇਹ ਗੋਲਡਨ ਮਸਟਰਡ ਕਲਰ ਦੇ ਦੋ ਪੀਸ ਲੈ ਸਕਦੇ ਹੋ ਜੀ। ਲਓ, ਗੋਲਡਨ ਮਸਟਰਡ ਦੇ। ਠੀਕ ਹੈ ਜੀ, ਇਹ ਡਾਰਕ ਪਿਸਤਾ ਦੇ ਦੋ ਪੀਸ ਹੈ ਜੀ। ਲਓ, ਡਾਰਕ ਪਿਸਤਾ ਦੇ ਦੋ ਪੀਸ ਲੈ ਸਕਦੇ ਹੋ ਜੀ। ਇਹ ਵੀ ਪੀਚ ਕਲਰ ਚ ਆਊਗਾ ਜੀ। ਲਓ, ਇਹ ਡਾਰਕ ਪੀਚ ਤੇ ਥੋੜਾ ਲਾਈਟ ਪੀਚ ਆਣਾ ਜੀ।
ਇਹ ਪੀਚ ਆਊਗਾ ਜੀ, ਪੀਚ ਕਲਰ ਦੇ ਵਿੱਚ ਆਉਣਗੇ। ਠੀਕ ਹੈ ਜੀ, ਇਹ ਸਕਿਨ ਬੇਸ ਦੇ ਵਿੱਚ ਆਊਗਾ। ਠੀਕ ਹੈ ਜੀ, ਇਹ ਪਾਊਡਰ ਬਲੂ ਕਲਰ ਹੈ ਜੀ, ਦੋ ਪੀਸ ਲੈ ਸਕਦੇ ਹੋ ਪਾਊਡਰ ਬਲੂ ਕਲਰ ਦੇ। ਇਹ ਵਾਲਾ ਦੇਖੋ ਜੀ, ਮਾਊਸ ਕਲਰ ਦੇ ਵਿੱਚ ਆਣਗੇ, ਗੋਲਡਨ ਮਾਊਸ ਦਾ ਕਲਰ ਹੈ, ਦੋ ਪੀਸ ਇਹ ਲੈ ਸਕਦੇ ਹੋ। ਇਹ ਵਾਲਾ ਦੇਖੋ ਜੀ, ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ ਬਰਾਊਨ ਜਿਹੀ ਸ਼ੇਡ ਚ ਆਣਾ। ਇਹ ਗ੍ਰੇ ਆ ਜਾਊਗਾ, ਇਹ ਗ੍ਰੇ ਆ ਜਾਊਗਾ। ਇਹ ਫਿਰ ਲੈ ਸਕਦੇ ਹੋ ਪੀਸ ਬਰਾਊਨ ਦਾ। ਇਹ ਗੋਲਡਨ ਮਾਊਸ ਜਿਹਾ ਕਲਰ ਹੈ, ਪਾਊਡਰ ਬਲੂ ਕਲਰ ਆਊਗਾ ਜੀ, ਪਿਆਜ਼ੀ ਕਲਰ ਆਊਗਾ ਜੀ, ਆਫ ਵਾਈਟ ਆਊਗਾ ਜੀ। ਚੈੱਕ ਕਰੋ ਜੀ, ਆਫ ਵਾਈਟ ਦੇਖੋ, ਚੈੱਕ ਕਰੀ ਚੱਲੋ ਜਿਹੜੇ ਜਿਹੜੇ ਪੀਸ ਰਹਿਣਗੇ, ਬਹੁਤ ਹੀ ਪਿਆਰੇ ਜੀ। ਇਹ ਗੋਲਡਨ ਮਾਊਸ ਦੇ ਕਲਰ ਦੇ ਦੋ ਪੀਸ ਲੈ ਸਕਦੇ ਹੋ। ਇਹ ਰਹੂਗਾ ਜੀ ਪਿਸਤਾ ਕਲਰ, ਪਿਸਤਾ ਕਲਰ ਦੇ ਰਹੂਗਾ ਜੀ। ਇਹ ਆਫ ਵਾਈਟ ਰਹਿਣਾ। ਇਹ ਸੀ ਗ੍ਰੀਨ ਦੇ ਲੈ ਸਕਦੇ ਹੋ ਜੀ ਦੋ ਪੀਸ ਤੁਸੀਂ। ਹਾਂਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਪਿੰਕ ਪੀਚ ਦੇ ਦੋ ਪੀਸ ਲੈ ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ। ਪਿਸਤਾ ਆ ਜਾਊਗਾ ਜੀ ਡਾਰਕ, ਠੀਕ ਹੈ ਜੀ, ਗੋਲਡਨ ਬਰਾਊਨ ਆ ਗਿਆ। ਠੀਕ ਹੈ ਜੀ, ਇਹ ਥੋੜਾ ਜਿਹਾ ਬਲੂ ਜਿਹਾ ਕਲਰ ਹੈ, ਥੋੜਾ ਜਿਹਾ ਗ੍ਰੇ ਬਲੂ ਜਿਹਾ ਕਲਰ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਬਰਾਊਨ ਕਲਰ ਆ ਜਾਊਗਾ, ਇਹ ਲਾਈਟ ਲਵੰਡਰ ਕਲਰ ਆਊਗਾ, ਇਹ ਬਿਲਕੁਲ ਗ੍ਰੇ ਕਲਰ ਹੈ ਜੀ। ਠੀਕ ਹੈ ਜੀ, ਇਹ ਵੀ ਤੁਹਾਨੂੰ ਦੋ ਪੀਸ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇੱਕ ਪੀਸ ਨਾ ਪਿਆਜੀ ਬਰਾਊਨ ਜਿਹੀ ਸ਼ੇਡ ਚ ਆਉਣਾ ਜਿਹਾ, ਬਹੁਤ ਹੀ ਕਲਰ ਪਿਆਰਾ ਜਿਹਾ ਪੀਚ ਕਲਰ ਆਊਗਾ ਜੀ। ਇਹ ਆ ਜਾਊਗਾ ਗੋਲਡਨ ਮਸਟਰਡ। ਲਓ ਜੀ, ਇਹ ਗੋਲਡਨ ਮਸਟਰਡ ਦਾ ਪੀਸ ਆ ਜਾਊਗਾ। ਪੀਚ ਆ ਜਾਣਗੇ ਜੀ। ਇਹ ਆ ਜਾਊਗਾ ਸੀ ਗ੍ਰੀਨ ਦੇ ਦੋ ਪੀਸ। ਠੀਕ ਹੈ ਜੀ, ਇਦਾਂ ਦਾ ਤੁਹਾਨੂੰ ਪਹਿਲਾਂ ਇੱਕ ਪੀਸ ਦਿਖਾ ਚੁੱਕੀ ਹਾਂ। ਦੋ ਲੈਣੇ ਦੋ ਲੈ ਲਓ ਜੀ, ਇੱਕ ਲੈਣਾ ਇੱਕ ਲੈ ਲਓ। 4 ਤੋਂ ਘੱਟ ਹੋ ਸਕਦੀ ਹੈ, 4.5 ਤੱਕ। ਡਾਰਕ ਗ੍ਰੀਨ ਕਲਰ ਆ ਗਿਆ ਜੀ, ਇਹ ਬਰਾਊਨ ਸ਼ੇਡ ਆ ਗਿਆ ਜੀ ਇਹਦੀ। ਇਹ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਗਾਜਰੀ ਕਲਰ। ਠੀਕ ਹੈ ਜੀ, ਇਹ ਆਊਗਾ ਜੀ, ਪੀਚ ਆਊਗਾ ਜੀ, ਸਕਿਨ ਜਿਹਾ ਕਲਰ ਆ ਜਾਊਗਾ, peach skin colour, off white ਆਊਗਾ ਜੀ, ਗ੍ਰੇ ਆ ਗਿਆ ਜੀ। ਇਹ ਆਫ ਵਾਈਟ ਦੇ ਫਿਰ ਦੋ ਪੀਸ ਆ ਗਏ ਨਾ, ਸਕਿਨ ਆਫ। ਇਹ ਤੁਸੀਂ ਨਾ ਵੀਡੀਓ 'ਚ ਵੇਖੋ ਬਿਲਕੁਲ ਆਫ ਵਾਈਟ ਆ ਰਿਹਾ, ਪਰ ਇਹ ਬਿਲਕੁਲ ਆਫ ਵਾਈਟ ਨਹੀਂ ਹੈਗਾ। ਇਹ ਆਊਗਾ ਜੀ ਸਕਿਨ ਆਫ ਵਾਈਟ ਹੈ, ਸਕਿਨ ਬੇਸ ਦੇ ਵਿੱਚ ਆਣੀ ਹੈ ਜੀ ਇਹ ਪੀਸ। ਇਹ ਆਊਗਾ ਜੀ ਪਰਪਲ ਕਲਰ। ਲਓ ਜੀ, ਪਰਪਲ ਕਲਰ ਕਿੰਨਾ ਪਿਆਰਾ ਜੀ, ਪਰਪਲ ਕਲਰ ਆਊਗਾ ਜੀ। ਤੇ ਇਹ ਵਾਲਾ ਆਊਗਾ ਜੀ dark blue colour, dark blue colour ਆਊਗਾ ਜੀ। ਠੀਕ ਹੈ ਜੀ, ਲਾਈਟ ਲਵੰਡਰ ਕਲਰ ਆਊਗਾ। ਇਹ ਆਊਗਾ ਸਕਿਨ ਕਲਰ ਚ, ਸਕਿਨ ਬੇਸ ਤੇ ਆਊਗਾ। ਇਹ ਪਿੰਕ ਪੀਚ ਆਊਗਾ ਜੀ। ਕਾਫੀ ਸਾਰੇ ਪੀਸ ਅਵੇਲੇਬਲ ਆ, ਤੁਹਾਨੂੰ ਸਾਰੇ ਪੀਸ ਦਿਖਾ ਦਿੰਦੀ ਹਾਂ। ਲਓ ਜੀ, ਇਹਦੇ ਵਿੱਚ ਵੀ ਸੇਮ ਜਿਹੇ ਪੀਸ ਰਹਿਣੇ ਆ, ਇੱਕ ਵਾਰ ਤੁਹਾਨੂੰ ਝਾਤ ਮਰਾ ਦਿੰਦੀ ਹਾਂ। ਲਓ ਜੀ, ਇਹ ਆਊਗਾ ਜੀ ਸਕਿਨ ਬੇਸ ਤੇ ਆਉਣੇ ਤਿੰਨ ਪੀਸ। ਲਓ ਜੀ, ਸਕਿਨ ਬੇਸ ਤੇ ਆਣੇ ਆ, ਸੀ ਗ੍ਰੀਨ, ਪਿਸਤਾ ਕਲਰ, ਠੀਕ ਹੈ ਜੀ, ਪਾਊਡਰ ਬਲੂ ਕਲਰ, ਡਾਰਕ ਪਿਸਤਾ ਕਲਰ, ਠੀਕ ਹੈ ਜੀ, ਇਹ ਵਾਲਾ ਪੀਸ ਤੁਹਾਨੂੰ ਪਹਿਲਾਂ ਦਿਖਾ ਚੁੱਕੀ ਹਾਂ, ਵਾਈਨ ਜਾਂ ਪਿਆਜੀ ਜਿਹਾ ਕਲਰ ਆ ਜਾਊਗਾ ਜੀ। ਇਹ ਦੋ ਪੀਸ, ਤਿੰਨ ਪੀਸ ਲੈ ਲਓ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਦੇਖੋ ਜੀ ਇਹ ਵਾਲਾ, ਇਹ ਤਿੰਨ ਪੀਸ ਮਿਲ ਜਾਣੇ ਤੁਹਾਨੂੰ ਸੇਮ। ਠੀਕ ਹੈ ਜੀ, ਤਿੰਨ ਚਾਰ ਪੀਸ ਹੈ ਜੀ ਇਹ। ਇਹ ਲਾਈਟ ਲਵੈਂਡਰ ਕਲਰ ਆਊਗਾ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਕਲਰ ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਇਹ ਆਊਗਾ ਜੀ ਮਸਟਰਡ ਜਿਹਾ ਕਲਰ, ਇਹ ਸਕਿਨ ਬੇਸ ਦੇ ਵਿੱਚ ਫੇਰ ਆਉਣਾ ਜੀ। ਲਓ ਚੈੱਕ ਕਰੋ ਜੀ, ਲਾਈਟ ਲਵੈਂਡਰ ਕਲਰ ਦੇ ਦੋ ਪੀਸ ਲੈ ਸਕਦੇ ਹੋ। ਇਹ ਵੀ ਸਕਿਨ ਬੇਸ ਦੇ ਵਿੱਚ ਆਊਗਾ ਜੀ। ਦੇਖੋ ਜੀ, ਆਹ ਵਾਲਾ ਚੈੱਕ ਕਰੋ, ਇਹ ਵੀ ਕਲਰ ਬਹੁਤ ਪਿਆਰਾ, ਲਾਈਟ ਪਿਸਤਾ, ਪਿੰਕ ਪੀਚ, ਆਫ ਵਾਈਟ। ਲਓ ਜੀ, ਸਕਿਨ ਆਫ ਵਾਈਟ ਦੇ ਚਾਰ ਪੀਸ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ, ਮਾਊਸ ਸ਼ੇਡ ਦੇ ਵਿੱਚ, ਪਿਆਜੀ ਕਲਰ, ਗ੍ਰੇ ਕਲਰ, ਇਹ ਵੀ ਮਾਊਸ ਸ਼ੇਡ ਵਿੱਚ ਆਊਗਾ, ਪਿਆਜੀ ਕਲਰ ਆਊਗਾ ਜੀ। ਇਹ ਸਨ ਅੱਜ ਦੇ ਸਾਡੇ GLASS ਸਿਲਕ ਦੇ ਪੀਸ ਤੇ ਤੁਹਾਨੂੰ ਪਹਿਲਾਂ ਦਿਖਾਇਆ DIAMOND CRUSH ਦੇ ਪੀਸ। ਇਹਨਾਂ ਵਿੱਚ ਜਿਹੜਾ ਪੀਸ ਪਸੰਦ ਆ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਆਫਰ ਦੇ ਵਿੱਚ ਰਹਿਣੇ ਪੀਸ। ਠੀਕ ਹੈ ਜੀ, ਆਫਰ ਲਗਾਈ ਹੋਈ ਇਹਨਾਂ ਪੀਸਾਂ ਦੇ ਵਿੱਚ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਨੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।